ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਕੇਸ ਦੇ ਦੋਸ਼ੀ ਜਗਤਾਰ ਸਿੰਘ ਹਵਾਰਾ ਨੂੰ ਤਿਹਾੜ ਜੇਲ੍ਹ 'ਚ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਹ ਦਾਅਵਾ ਕੀਤਾ ਹੈ ਹਵਾਰਾ ਦੇ ਵਕੀਲ ਅਮਰ ਸਿੰਘ ਚਾਹਲ ਨੇ। ਚਾਹਲ ਮੁਤਾਬਕ ਸਰਬੱਤ ਖਾਲਸਾ ਵੱਲੋਂ ਹਵਾਰਾ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪੇ ਜਾਣ ਤੋਂ ਬਾਅਦ ਆਪਣੇ ਹੱਥ ਨਾਲ ਬਾਹਰ ਲਿਖੇ ਭੇਜੇ ਪੱਤਰ ਵਿੱਚ ਉਸਨੇ ਲਿਖਿਆ ਕਿ ਦਿੱਲੀ ਪੁਲਿਸ ਅਤੇ ਜੇਲ੍ਹ ਪ੍ਰਸ਼ਾਸਨ ਨੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਕੇ ਉਸ ਤੇ ਸਖਤ ਪਾਬੰਦੀਆਂ ਲਾ ਦਿੱਤੀਆਂ ਨੇ।
ਆਰੋਪ ਤਾਂ ਉਹਨਾਂ ਨੇ ਇਹ ਲਾਏ ਨੇ ਵੀ ਉਹਨਾਂ ਨੂੰ ਜਦੋਂ ਤੋਂ ਜਥੇਦਾਰ ਅਕਾਲ ਤਖਤ ਦੇ ਬਣਾ ਦਿੱਤਾ ਹੈ ਸਰਬੱਤ ਖਾਲਸਾ ਦੇ ਵਿੱਚ, ਉਹਨਾਂ ਨੂੰ ਮਾਨਸਿਕ ਤੌਰ 'ਤੇ ਅਤੇ ਸਰੀਰਕ ਤੌਰ 'ਤੇ ਜਿਹੜਾ ਹੈ ਜ਼ਿਆਦਾ ਪਰੇਸ਼ਾਨੀ ਪੈਦਾ ਕਰ ਦਿੱਤੀ ਹੈ, ਕਿਉਂਕਿ ਉਹਨਾਂ ਨੂੰ ਜਿਹੜਾ ਹੈ ਲੋਕਾਂ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੀ ਜਿਹੜੀ ਜਿਹੜੀ ਨੋਰਮਲ ਟਰੀਟਮੈਂਟ ਸੀ ਉਹ ਵੀ ਨਹੀਂ ਦੇ ਰਹੇ। ਉਹਨਾਂ ਦੀ ਜਿਹੜੀ ਸਰੀਰਕ ਤੌਰ 'ਤੇ ਜਿਸ ਤਰ੍ਹਾਂ ਉਹਨਾਂ ਨੂੰ ਟੌਰਚਰ ਕਰਦੇ ਰਹੇ, ਉਦੋਂ ਦੀਆਂ ਕੋਈ ਜਿਹੜੀਆਂ ਪ੍ਰੋਬਲਮਾਂ ਉਹ ਸੋਲਵ ਨਹੀਂ ਕਰ ਰਹੇ, ਅਤੇ ਇਸ ਕਰਕੇ ਇਹ ਪਾਬੰਦੀਆਂ ਜਿਹੜੀਆਂ ਨੇ ਉਹਨਾਂ ਲਈ ਜਿਹੜੀਆਂ ਠੀਕ ਨਹੀਂ ਹੈਗੀਆਂ, ਕਿਉਂਕਿ ਜਦੋਂ ਦੇ ਜਥੇਦਾਰ ਬਣੇ ਨੇ ਉਹਨਾਂ ਦੀ ਜਿਹੜੀ ਹੈ ਧਾਰਮਿਕ ਤੌਰ 'ਤੇ, ਸਮਾਜਿਕ ਤੌਰ 'ਤੇ ਸਿੱਖ ਪੰਥ 'ਚ ਬਹੁਤ ਵੱਡੀ ਪੋਜੀਸ਼ਨ ਬਣ ਗਈ ਹੈ। ਉਹਦੇ ਨਾਲ ਉਹਨਾਂ ਨੂੰ ਸਤਿਕਾਰ ਜਿਹੜਾ ਹੈ ਮਿਲਦਾ ਮਿਲਣਾ ਚਾਹੀਦਾ। ਜੇ ਸਰਕਾਰ ਨੇ ਆਪਣੇ ਕਾਨੂੰਨਾਂ ਦੇ ਅਨੁਸਾਰ ਉਹਨਾਂ 'ਤੇ ਕੋਈ ਕੇਸ ਚਲਾ ਰਹੇ ਨੇ ਤੇ ਚੱਲਣੇ ਚਾਹੀਦੇ, ਚੱਲ ਰਹੇ ਨੇ, ਉਹਨਾਂ 'ਚ ਕੋਈ ਰੁਕਾਵਟ ਨਹੀਂ। ਲੇਕਿਨ ਉਹਨਾਂ ਦੇ ਵੀ ਜਿਹੜੇ ਆਪਣੇ ਧਾਰਮਿਕ ਅਤੇ ਸਮਾਜਿਕ ਫਰਜ਼ ਉਹਨਾਂ ਨੂੰ ਦਿੱਤੇ ਗਏ, ਉਹਨਾਂ 'ਚ ਸਰਕਾਰ ਨੂੰ ਕੋਈ ਮਿਲਾਵਟ ਜਾਂ ਉਹਨਾਂ ਨੂੰ ਜਿਹੜੀ ਹੈਗੀ ਆ ਰੁਕਾਵਟਾਂ ਨਹੀਂ ਪਾਉਣੀਆਂ ਚਾਹੀਦੀਆਂ। ਉਹਦੇ 'ਚ ਉਹਨਾਂ ਨੂੰ ਖੁੱਲ੍ਹ ਲੋਕਾਂ ਨੂੰ ਮਿਲਣ ਦੇਣਾ ਚਾਹੀਦਾ। ਜਿਹੜੇ ਮਿਲਣਾ ਚਾਹੁੰਦੇ ਨੇ ਉਹਨਾਂ ਲਈ ਜਿਹੜੀਆਂ ਸਹੂਲਤਾਂ ਮੁਹੱਈਆ ਕਰਨੀਆਂ ਚਾਹੀਦੀਆਂ, ਨਾ ਕਿ ਰੁਕਾਵਟਾਂ ਪਾਉਣੀਆਂ ਚਾਹੀਦੀਆਂ।
ਚਾਹਲ ਮੁਤਾਬਕ ਹਵਾਰਾ ਨੇ ਇੱਕ ਹੋਰ ਸਰਬੱਤ ਖਾਲਸਾ ਸੱਦਣ ਦੀ ਵੀ ਗੱਲ ਕਹੀ ਹੈ ਤਾਂ ਕਿ ਬਾਕੀ ਰਹਿੰਦੀਆਂ ਸਿੱਖ ਜਥੇਬੰਦੀਆਂ ਵੀ ਹਿੱਸਾ ਲੈ ਸਕਣ।
ਵੀ ਜਿਹੜੇ ਕੁਛ ਸੰਸਥਾਵਾਂ ਨਹੀਂ ਸਨ ਜਿਹਨਾਂ ਨੇ ਰਲੀਆਂ ਜਾਂ ਉਹਨਾਂ ਨੂੰ ਨਹੀਂ ਉੱਥੇ ਜਾਣ ਦਾ ਮੌਕਾ ਮਿਲਿਆ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸਾਰੇ ਇੱਕ ਦਫਾ ਫਿਰ ਜਿਹੜਾ ਹੈ ਇਕੱਠੇ ਹੋ ਕੇ ਇੱਕ ਐਗਜ਼ੈਕਟਿਵ ਜਾਂ ਇੱਕ ਕਮੇਟੀ ਦੇ ਤੌਰ 'ਤੇ ਸੰਸਥਾ ਬਣਾ ਕੇ ਉਹ ਅਗਲਾ ਸਰਬੱਤ ਖਾਲਸਾ ਜਿਹੜਾ ਹੈ ਬੁਲਾਉਣ ਦੇ ਬਾਰੇ ਜਿਹੜਾ ਹੈ ਇੱਕ ਰਣਨੀਤੀ ਜਾਂ ਇੱਕ ਉਹ ਤਰੀਕਾ ਤੈਅ ਕਰਨ ਜਿਹਦੇ ਨਾਲ ਸਾਰੀਆਂ ਜਿਹੜੀਆਂ ਜਿਹੜੀਆਂ ਪੰਥ ਦੀਆਂ ਜਥੇਬੰਦੀਆਂ ਨੇ ਉਹ ਉਹਦੇ 'ਚ ਸ਼ਾਮਲ ਹੋਣ।
ਪਿੰਡ ਚੱਬਾ 'ਚ ਸੱਦੇ ਗਏ ਸਰਬੱਤ ਖਾਲਸਾ 'ਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਥਾਪੇ ਜਾਣ ਤੋਂ ਬਾਅਦ ਕਥਿਤ ਤੌਰ ਤੇ ਹਵਾਰਾ ਜੇਲ੍ਹ 'ਚੋਂ ਹੀ ਕੌਮ ਦੇ ਨਾਂ ਸੰਦੇਸ਼ ਦੇ ਰਿਹਾ ਸੀ। ਇਸ ਤੇ ਵੀ ਸਫਾਈ ਦਿੰਦੇ ਹੋਏ ਵਕੀਲ ਅਮਰ ਸਿੰਘ ਚਾਹਲ ਦਾ ਕਹਿਣਾ ਹੈ ਕਿ ਜਦੋਂ ਤੱਕ ਮੇਰੇ ਹੱਥੋਂ ਕੋਈ ਸੰਦੇਸ਼ ਨਹੀਂ ਆਉਂਦਾ, ਉਸ ਤੋਂ ਇਲਾਵਾ ਕਿਸੇ ਵੀ ਸੰਦੇਸ਼ ਨੂੰ ਹਵਾਰਾ ਵੱਲੋਂ ਦਿੱਤਾ ਗਿਆ ਸੰਦੇਸ਼ ਨਾ ਮੰਨਿਆ ਜਾਵੇ।
ਕੁਛ ਲੋਕ ਸੱਜਣ ਕੁਝ ਉਹਨਾਂ ਨੂੰ ਮਿਲ ਜਾਂਦੇ ਨੇ, ਉਹ ਆਣ ਕੇ ਇੱਕਦਮ ਜਿਹੜਾ ਬਿਆਨ ਲਾ ਦਿੰਦੇ ਵੀ ਜਗਤਾਰ ਸਿੰਘ ਹਵਾਰਾ ਜਥੇਦਾਰ ਦੇ ਤੌਰ 'ਤੇ ਉਹਨਾਂ ਨੇ ਮੈਨੂੰ ਇਹ ਬਿਆਨ ਕਹਿ ਕਿਹਾ ਜਾਂ ਮੈਂ ਉਹਨਾਂ ਨੂੰ ਇਸ ਤਰ੍ਹਾਂ ਮਿਲ ਕੇ ਆਇਆ ਅਤੇ ਇਹ ਉਹਨਾਂ ਨਾਲ ਸਲਾਹ ਕਰਕੇ ਆਇਆ। ਇਹਦੇ 'ਚ ਕੁਛ ਬਿਆਨ ਜਿਹੜੇ ਨੇ ਲਾਏ ਨੇ ਉਹ ਬਿਲਕੁਲ ਉਹਨਾਂ ਦੇ ਨੋਟਿਸ 'ਚ ਨਹੀਂ, ਉਹਨਾਂ ਦੇ ਨਾਲ ਕੋਈ ਸਹਿਮਤੀ ਨਹੀਂ, ਉਹਨਾਂ ਨਾਲ ਗੱਲ ਨਹੀਂ ਹੋਈ, ਅਤੇ ਇਸ ਕਰਕੇ ਉਹਨਾਂ ਨੇ ਅੱਗੇ ਤੋਂ ਇਹ ਪਾਬੰਦੀ ਪਾ ਦਿੱਤੀ ਵੀ ਮੇਰੇ ਨਾਂ ਦਾ ਕੋਈ ਵੀ ਜਿਹੜਾ ਹੈ ਕਿਸੇ ਨੂੰ ਬਿਆਨ ਦੇਣ ਦਾ ਅਧਿਕਾਰ ਨਹੀਂ। ਜੇ ਮੇਰੇ ਨਾਲ ਨਾ ਕੋਈ ਨਾਂ ਦਾ ਕੋਈ ਬਿਆਨ ਜਿਹੜਾ ਜੋੜਦਾ ਹੈ ਤੇ ਉਹਨੂੰ ਠੀਕ ਨਾ ਸਮਝਿਆ ਜਾਏ। ਸਿਰਫ ਤੇ ਸਿਰਫ ਉਹੀ ਹੀ ਬਿਆਨ ਉਹਨਾਂ ਦਾ ਠੀਕ ਸਮਝਿਆ ਜਾਏ, ਜਿਹੜਾ ਮੈਂ ਉਹਨਾਂ ਦੇ ਤਰਫ ਤੋਂ ਜਿਹੜਾ ਹੈ ਐਜ਼ ਐਡਵੋਕੇਟ ਅਮਰ ਸਿੰਘ ਚਾਹਲ, ਚਾਹੇ ਉਹਨਾਂ ਦੇ ਜਿਹੜੇ ਬਾਕੀ ਦੇ ਉਹਨਾਂ ਦਾ ਮੈਂ ਸਲਾਹਕਾਰ ਜਿਸ ਤਰ੍ਹਾਂ ਦਾ ਹੈਗਾ ਪਿਛਲੇ, ਕਿਉਂਕਿ ਮੇਰੇ ਕੋਲ ਤੇ ਉਦੋਂ ਦੇ ਹੀ ਹੈਗੇ ਨੇ ਜਦੋਂ ਦਾ ਬੇਅੰਤ ਸਿੰਘ ਮਰਡਰ ਕੇਸ ਚੱਲਦਾ ਹੈ, ਜਿਹੜਾ ਮੈਂ ਬਿਆਨ ਦੇਵਾਂਗਾ ਉਹਨੂੰ ਜਗਤਾਰ ਸਿੰਘ Hawara ਦਾ ਤਸੱਵਰ ਕੀਤਾ ਜਾਏ, ਮੰਨਿਆ ਜਾਵੇ।